ਸਤਨਾਮ ਸਤਨਾਮ ਸ੍ਰੀ waheguru JIO.
ਸਿਮਰ ਤੂੰ ਜਗਦੀਸ਼ ਹੈ। ਸਤਿਗੁਰ ਸਾਹਿਬ ਸਾਰ ਮੈਂ ਸ਼ਰਨਾਗਤ ਆਈਆ। ਤੁਮ ਹੋ ਅਦਮ ਅੰਧਾਰ ਬਲਿਹਾਰੀ ਗੁਰੂ ਆਪਣੇ। ਦਿਓ ਹਾੜੀ ਸਦਵਾਰ। ਜਿਨ ਮਾਨਸ ਤੇ ਦੇਵਤੇ ਕੀਏ, ਕਰਤਨ ਲਾਗੀ ਵਾਰ। ਕਬੀਰ ਜੈ ਤਨ ਬਿਸ਼ ਕੀ ਬੇਲੜੀ, ਕਬੀਰ ਜੇ ਤਨ ਬਿਸ਼ ਕੀ ਬੇਲੜੀ, ਕਬੀਰ ਜੇ ਤਨ ਬਿਸ਼ ਕੀ ਬੇਲੜੀ। ਗੁਰੂ ਅੰਮ੍ਰਿਤ ਕੀ ਖਾਨ ਸਿਰ ਦਿੱਤੀਆਂ ਵੀ ਜੇ ਮਿਲੇ, ਸਿਰ ਦੇ ਵੀ ਜੇ ਮਿਲੇ ਤੋ ਵੀ ਸਜਤਾ ਜਾਣਾ। ਗੁਰੂ ਅੰਮ੍ਰਿਤ ਕੀ ਖਾਨੀ, ਗੁਰੂ ਅੰਮ੍ਰਿਤ ਕੀ ਖਾਨੀ, ਗੁਰੂ ਅੰਮ੍ਰਿਤ ਕੀ ਖਾਨੀ, ਗੁਰੂ ਅੰਮ੍ਰਿਤ ਕੀ ਖਾਨੀ। ਗੁਰੂ ਅੰਮ੍ਰਿਤ ਕੀ ਖਾਨੀ, ਗੁਰੂ ਅੰਮ੍ਰਿਤ ਕੀ ਖਾਨੀ, ਗੁਰੂ ਅੰਮ੍ਰਿਤ ਕੀ ਖਾਨੀ, ਗੁਰੂ ਅੰਮ੍ਰਿਤ ਕੀ ਖਾਨੀ। ਗੁਰੂ ਅੰਮ੍ਰਿਤ ਕੀ ਖਾਨੀ, ਗੁਰ ਅੰਮ੍ਰਿਤ ਕੀ ਖਾਨੀ, ਗੁਰ ਅੰਮ੍ਰਿਤ ਕੀ ਖਾਨੀ, ਗੁਰ ਅੰਮ੍ਰਿਤ ਕੀ ਖਾਨੀ। ਓਜ ਨੇਕ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, sant ਮੰਡਲ, ਸਤਿਗੁਰਾਂ ਦੀ ਪਰਮ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਸਰੂਪ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਸੀਮ ਕਿਰਪਾ ਦਾ ਸਦਕਾ ਅੱਜ ਆਪ ਜੀ ਧੰਨ ਧੰਨ ਬ੍ਰਹਮ ਗਿਆਨੀ santbaba ਅਤਰ ਸਿੰਘ ਜੀ, santbaba ਬਲਵੰਤ ਸਿੰਘ ਮਹਾਰਾਜ ਜੀ, santbaba ਬਘੇਲ ਸਿੰਘ ਮਹਾਰਾਜ ਜੀ ਦੀ ਨਿੱਘੀ ਯਾਦ ਅੰਦਰ ਜੁੜ ਬੈਠੇ ਹੋ। ਆਪ ਜੀ gurbani ਸੁਣਦੇ ਹੋ, gurbani ਪੜ੍ਹਦੇ ਹੋ, gurbani ਦਾ ਇੱਕ ਇੱਕ ਸ਼ਬਦ ਪੜ੍ਹਦੇ ਹਾਂ, gurbani ਸੁਣਦੇ ਹਾਂ, ਇੱਕ ਇੱਕ ਸ਼ਬਦ ਦਾ ਕਿਆ ਅਰਥ ਹੀ ਲਗਾਉਣਾ ਔਖਾ ਹੈ। gurbani ਵਿਲੱਖਣ ਹੈ, ਅਲੌਕਿਕ ਹੈ, ਇਹਦੇ ਅਰਥ ਲਗਾਉਣੇ ਵੀ ਆਮ ਵਿਅਕਤੀ ਦੇ ਦਾਇਰੇ ਤੋਂ ਬਾਹਰ ਹੈ, ਅਸੀਮ ਹਨ। ਫੇਰ ਵੀ ਮਹਾਂਪੁਰਖਾਂ ਦਾ ਜੀਵਨ ਪੜ੍ਹ ਲਈਏ। ਮਹਾਂਪੁਰਖਾਂ ਨੇ ਜੋ ਜੋ gurbani ਕਹਿ ਰਹੀ ਹੈ, ਉਸ ਅਨੁਸਾਰ ਆਪਣੇ ਜੀਵਨ ਦੇ ਵਿੱਚ gurbani ਨੂੰ ਢਾਲਿਆ ਹੈ। ਧੰਨ ਧੰਨ santbaba ਅਤਰ ਸਿੰਘ ਮਹਾਰਾਜ ਜੀ, ਜੈਸਾ ਨਾਮ ਵੈਸੇ ਹੀ ਗੁਣ, ਜੋ ਤਿੰਨਾਂ ਗੁਣਾਂ ਤੋਂ ਉੱਪਰ ਉੱਠ ਖਲੋਵੈ। ਤਿੰਨ ਗੁਣ ਸਤੋ ਗੁਣ ਹਨ, ਰਜੋ ਗੁਣ ਹਨ, ਤਮੋ ਗੁਣ ਹਨ। ਤਿਰ ਗੁਣ ਤਾਣਾ ਹੈ ਸੂਰਾ, ਸਾਧੂ ਨਿਕਸੇਂਗੇ ਸੂਰਾ। ਤਿੰਨਾਂ ਗੁਣਾਂ ਦਾ ਜੋ ਤਾਣਾ ਬਾਣਾ ਹੈ, ਇਹ ਤਾਣਾ ਬਾਣਾ ਜਿਵੇਂ ਇੱਕ ਰੱਸੀ ਹੋਵੇ, ਇੱਕ ਰੱਸੀ ਨੂੰ ਆਪਾਂ ਤੋੜਨਾ ਚਾਹੀਏ, ਤੋੜਨੀ ਔਖੀ ਹੋ ਜਾਵੇਗੀ। ਦੋ ਰੱਸੀਆਂ ਇਕੱਠੀਆਂ ਕਰ ਦਈਏ, ਫਿਰ ਤਿੰਨ ਰੱਸੀਆਂ ਨੂੰ ਤਾਂ ਮਹਾ ਮਜ਼ਬੂਤ ਹੋ ਜਾਂਦੀ ਹੈ ਰੱਸੀ, ਤੋੜਨਾ ਔਖਾ ਹੋ ਜਾਂਦਾ ਹੈ। ਜੋ ਤਿੰਨਾਂ ਗੁਣਾਂ ਦਾ ਜੇ ਜੋ ਤਾਣਾ ਬਾਣਾ ਹੈ, ਇਸ ਨੂੰ ਤੋੜ ਦਵੇ, ਇਹਦੀ ਸੀਮਾ ਤੋਂ ਉੱਪਰ ਉੱਠ ਖਲੋਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਤ੍ਰੈ ਗੁਣ ਅਤੀਤ। ਅਤਰ ਸਿੰਘ ਤੇ ਧੰਨ ਧੰਨ santbaba ਬਲਵੰਤ ਸਿੰਘ ਜੋ ਸੰਤਾਂ ਮਹਾਂਪੁਰਖਾਂ ਦੇ ਬਚਨਾਂ ਉੱਤੇ ਪਹਿਰਾ ਦਿੰਦਾ ਹੈ, ਪਾਲਣ ਕਰਦਾ ਹੈ, ਤਾਂ ਕਥਨ ਕੀਤਾ ਗਿਆ ਹੈ, ਤਾਂ ਉਸ ਨੂੰ ਕੀ ਮੰਨਿਆ ਜਾਵੇਗਾ? ਉਸ ਨੂੰ ਬਲੀ ਮੰਨਿਆ ਜਾਵੇਗਾ। ਬਲੀ ਕਿਵੇਂ ਬਣ ਸਕਦੇ ਹਾਂ? ਅੱਜ ਦਾ ਯੁੱਗ ਝਾਤੀ ਮਾਰ ਕੇ ਦੇਖ ਲਈਏ, ਅਸੀਂ ਬਲਹੀਨ ਹੁੰਦੇ ਜਾ ਰਹੇ ਹਾਂ। ਕਿਉਂ ਬਲਹੀਨ ਹੁੰਦੇ ਜਾ ਰਹੇ ਹਾਂ? ਕਿਉਂਕਿ ਤਿੰਨਾਂ ਗੁਣਾਂ ਦੇ ਸੀਮਾ ਦੇ ਵਿੱਚ ਅਸੀਂ ਇਹ ਸੀਮਾ ਦੇ ਵਿੱਚ ਹੀ ਚੱਕਰ ਕੱਢੀ ਜਾ ਰਹੇ ਹਾਂ। ਇਹ ਸੀਮਾ ਦੇ ਵਿੱਚੋਂ, ਇਸ ਲਕੀਰ ਦੇ ਵਿੱਚੋਂ ਕੋਈ ਵਿਰਲਾ ਹੀ ਵਿਅਕਤੀ ਨਿਕਲਦਾ ਹੈ, ਨਿਕਲੇਗਾ। ਜੋ ਨਿਕਲ ਜਾਂਦਾ ਹੈ ਉਸ ਨੂੰ ਕੀ ਕਿਹਾ ਜਾਵੇਗਾ? ਬਲੀ। ਬਲੀ ਬਣਨਾ ਹੈ। ਇਉਂ gurbani ਦਾ ਕਥਨ ਹੈ, ਅੰਮ੍ਰਿਤ ਪਦ ਪਾਇਆ ਆਪ ਗਵਾਇਆ, ਬਿਰਲਾ ਗਿਆਨ ਵਿਚਾਰੀ। ਬਲੀ ਕਿਵੇਂ ਬਣਨਾ ਹੈ? ਆਓ ਪ੍ਰੇਮ ਦੇ ਨਾਲ dharna. ਬਲੀ ਬਣ ਜਾਈਦਾ ਤਨ ਮਨ ਧਨ ਦੇ ਕੇ, ਬਲੀ ਬਣ ਜਾਈਦਾ ਤਨ ਮਨ ਧਨ ਦੇ ਕੇ, ਬਲੀ ਬਣ ਜਾ ਤਨ ਮਨ ਧਨ ਸਭ ਅਰਪੀਏ ਭਗਤ ਮੁਕਤ ਕੇ ਕਾਜ। ਕਿਸ ਨੇ ਤਨ ਮਨ ਧਨ ਸਮਰਪਣ ਕਰ ਦਿੱਤਾ? ਧੰਨ ਧੰਨ santbaba ਬਲਵੰਤ ਸਿੰਘ ਮਹਾਰਾਜ ਜੀ ਨੇ, ਧੰਨ ਧੰਨ santbaba ਬਘੇਲ ਸਿੰਘ ਮਹਾਰਾਜ ਜੀ ਨੇ। ਇਸ ਅਸਥਾਨ ਵਿਖੇ ਇਹ ਤਿੰਨਾਂ ਸਤਪੁਰਖਾਂ ਦਾ, ਮਹਾਂਪੁਰਖਾਂ ਦਾ ਹਰ ਸਾਲ ਧੰਨ ਧੰਨ santbaba ਧਰਮਪਾਲ ਸਿੰਘ ਮਹਾਰਾਜ ਜੀ ਦੀ ਸਰਪ੍ਰਸਤੀ ਹੇਠ ਧੂਮ ਧਾਮ ਦੇ ਨਾਲ ਇਹ ਸਮਾਗਮ ਮਨਾਇਆ ਜਾਂਦਾ ਹੈ। ਤਰਵੈਣੀ ਇਸ ਸਥਾਨ ਵਿਖੇ ਅੱਜ ਚੱਲ ਰਹੀ ਹੈ। ਆਪ ਜੀ ਇਸ਼ਨਾਨ ਕਰਨ ਲਈ ਆਏ ਹੋ। ਮੈਨੇ ਬਲੀ ਬਣਨਾ, ਕੌਣ ਬਲੀ ਬਣਦਾ ਹੈ? ਮੈਂ ਇੱਕ ਮਹਾਂਪੁਰਖਾਂ ਦੀ ਜੀਵਨੀ ਪੜ੍ਹੀ ਤੇ ਉਹ ਮਹਾਂਪੁਰਖਾਂ ਨੂੰ ਵਿਦਿਆਰਥੀ ਸਨ, ਤਾਂ ਉਸ ਟਾਈਮ ਤੇ ਉਹਨਾਂ ਮਹਾਂਪੁਰਖਾਂ ਨੂੰ ਦੁੱਧ ਪੀਣ ਦਾ ਸ਼ੌਂਕ ਸੀ। ਮੈਨੇ ਪੜ੍ਹਾਈ ਵੀ ਖੂਬ ਕਰਦੇ ਹਨ ਤੇ ਹਲਵਾਈ ਦੀ ਦੁਕਾਨ ਤੋਂ ਉਹ ਮਹਾਂਪੁਰਖ ਹਰ ਰੋਜ਼ ਦੁੱਧ ਪੀਂਦੇ ਹਨ। ਅੰਤਮ ਸਮਾਂ ਹੈ ਤਾਂ ਅੰਤਮ ਸਮਾਂ ਹੈ, ਪੜ੍ਹਾਈ ਦੇ ਅੰਤਮ ਦਿਨ ਸਨ ਤੇ ਉਹ ਹਲਵਾਈ ਤੋਂ ਦੁੱਧ ਪੀ ਰਿਹਾ ਹੈ ਉਸ ਮਹੀਨੇ ਦੇ, ਉਸ ਤੋਂ ਪੈਸੇ ਨਹੀਂ ਦੇ ਹੋਏ। ਤਾਂ ਪੜ੍ਹਨ ਤੋਂ ਉਪਰੰਤ ਉਸ ਨੂੰ ਨੌਕਰੀ ਮਿਲ ਗਈ ਲਾਹੌਰ ਦੀ। ਨੌਕਰੀ ਮਿਲ ਗਈ, ਉਸ ਨੂੰ ਪਤਾ ਹੈ ਕਿ ਮੈਂ ਹਲਵਾਈ ਦੇ ਇਤਨੇ ਪੈਸੇ ਦੇਣੇ ਹਨ, ਤਾਂ ਉਹ ਆਪਣੀ ਤਨਖਾਹ ਦੇ ਵਿੱਚੋਂ ਪੈਸੇ ਭੇਜ ਰਿਹਾ ਹੈ। ਕਈ ਮਹੀਨੇ ਹੋ ਚੁੱਕੇ ਹਨ ਪੈਸੇ ਭੇਜਦਿਆਂ ਨੂੰ, ਛੇ ਸੱਤ ਅੱਠ ਮਹੀਨੇ ਹੋ ਚੁੱਕੇ ਹਨ। ਅਚਨਚੇਤ ਉਸ ਹਲਵਾਈ ਨੂੰ ਲਾਹੌਰ ਜਾਣਾ ਪੈ ਗਿਆ।
ਤੇ ਉਹਦੇ ਨਾਲ ਹਲਵਾਈ ਦਾ ਮਿਲਾਪ ਹੋ ਗਿਆ ਉਸ ਮਹਾਂਪੁਰਖ ਦੇ ਨਾਲ, ਤੇ ਦੋਨਾਂ ਦਾ ਮਿਲਾਪ ਹੋਇਆ ਤੇ ਹਲਵਾਈ ਮਹਾਂਪੁਰਖਾਂ ਨੂੰ ਕਹਿਣ ਲੱਗਿਆ ਕਿ ਆਪ ਜੀ ਨੇ ਇੱਕ ਮਹੀਨੇ ਦੇ ਪੈਸੇ ਦੇਣੇ ਸਨ ਦੁੱਧ ਦੇ, ਤੇ ਸੱਤ ਅੱਠ ਮਹੀਨੇ ਹੋ ਚੁੱਕੇ ਹਨ, ਆਪ ਹਰ ਮਹੀਨੇ ਮੇਰੇ ਖਾਤੇ ਵਿੱਚ ਪੈਸੇ ਪਾ ਦਿੰਦੇ ਹੋ, ਮੇਰੇ ਪੈਸੇ ਪੂਰੇ ਹੋ ਚੁੱਕੇ ਹਨ, ਛੇ ਸੱਤ ਅੱਠ ਮਹੀਨਿਆਂ ਦੇ ਪੈਸੇ ਮੇਰੇ ਪਾਸ ਜਮ੍ਹਾਂ ਪਏ ਹਨ ਤੇ ਮੈਂ ਆਪ ਨੂੰ ਉਹ ਪੈਸੇ ਦੇਣਾ ਚਾਹੁੰਦਾ ਹਾਂ। ਤੇ ਮਹਾਂਪੁਰਖ ਕਹਿਣ ਲੱਗੇ, ਮੈਂ ਤੇਰੀ ਕਿਰਪਾ ਦੇ ਨਾਲ ਮੈਂ ਪੜ੍ਹਾਈ ਖੂਬ ਕੀਤੀ ਹੈ, ਅਗਰ ਮੈਨੂੰ ਦੁੱਧ ਨਾ ਮਿਲਦਾ ਮੈਂ ਪੜ੍ਹਾਈ ਪੂਰੀ ਨਹੀਂ ਕਰ ਸਕਦਾ ਸੀ। ਖੈਰ ਮੈਂ ਤੈਨੂੰ ਇਹ ਪੈਸੇ ਦਿੱਤੇ, ਮੈਂ ਪੈਸੇ ਨਹੀਂ ਲਵਾਂਗਾ। ਹੁਣ ਉਹ ਹਲਵਾਈ ਵੀ ਧਰਮੀ ਵਿਅਕਤੀ ਸੀ ਵੀ ਮੈਂ ਕਿਵੇਂ ਲੈ ਸਕਦਾ ਹਾਂ। ਉਸ ਸੱਜਣ ਨੇ, ਉਸ ਮਹਾਂਪੁਰਖ ਨੇ ਕੀ ਬਚਨ ਕੀਤੇ, ਕਹਿਣ ਲੱਗਿਆ ਬਈ ਜੋ ਵਿਅਕਤੀ ਜਿਤਨਾ ਕਿਸੇ ਨੇ ਦਿੱਤਾ ਹੈ ਉਹ ਵਾਪਸ ਨਹੀਂ ਮੋੜਦਾ। ਜਿਵੇਂ ਅਸੀਂ ਕਿਸੇ ਤੋਂ ਪੈਸਾ ਉਧਾਰ ਲੈ ਲੈਂਦੇ ਹਾਂ, ਅਸੀਂ।